ਨਮਸਕਾਰ ਦੋਸਤੋ, ਆਈਏ ਅੱਜ ਆਪਾਂ ਜ਼ਿੰਦਗੀ ਤੇ ਪੈਸੇ ਦੀ ਕਹਾਣੀ ਦਾ ਚੌਥਾ ਭਾਗ ਪੜ੍ਹਦੇ ਹਾਂ। ਨਵੀ ਨੇ ਹਸਪੀਟਲ ਪਹੁੰਚ ਕੇ ਜਲਦੀ-ਜਲਦੀ ਆਪਣੀ ਬਾਈਕ ਪਾਰਕਿੰਗ ਵਿੱਚ ਲਗਾਈ ਤੇ ਫਟਾਫਟ ਬਿਲਡਿੰਗ ਦੇ ਅੰਦਰ ਦਾਖਲ ਹੁੰਦੇ ਹੋਏ ਹੀ ਰਿਸੈਪਸ਼ਨ ਤੇ ਅਰੁਣ ਦੀ ਮਾਂ ਨਿਮਰਤਾ ਦੇ ਰੂਮ ਦਾ ਪਤਾ ਕਰਕੇ ਉੱਧਰ ਵੱਲ ਭੱਜਿਆ। ਅਰੁਣ ਨੇ ਨਵੀ ਨੂੰ ਆਉਂਦੇ ਦੇਖਿਆ ਤਾਂ ਉਹ ਵੀ ਅੱਗੇ ਨਵੀ ਵੱਲ ਤੁਰ ਪਿਆ। ਨਵੀ ਨੇ ਅਰੁਣ ਨੂੰ ਪੁੱਛਿਆ, ਆਂਟੀ ਠੀਕ ਹੈ? ਹਾਂ ਹਾਂ, ਫਿਕਰ ਕਰਨ ਵਾਲੀ ਕੋਈ ਗੱਲ ਨਹੀਂ ਆ, ਠੀਕ ਹੈ। ਦੋਵੇਂ ਹਾਲ ਵਿੱਚ ਕੁਰਸੀਆਂ ਉੱਪਰ ਹੀ ਬੈਠ ਗਏ। ਥੋੜ੍ਹੀ ਦੇਰ ਬਾਅਦ ਹੀ ਉਹਨ ਘੁੰਮ ਫਿਰ ਕੇ ਉਸ ਕੁੜੀ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ, ਸ਼ਾਇਦ ਉਹ ਉੱਧਰ ਲੰਘਦੀ ਦਿਖਾਈ ਦੇ ਜਾਵੇ। ਪਰ ਉਸਦਾ ਕੋਈ ਵੀ ਪਤਾ ਨਹੀਂ ਸੀ ਲੱਗ ਰਿਹਾ। ਘੁੰਮ ਫਿਰਨ ਤੋਂ ਬਾਅਦ ਫਿਰ ਆ ਕੇ ਕੁਰਸੀਆਂ ਉੱਪਰ ਹੀ ਬੈਠ ਗਏ। ਬੈਠੇ-ਬੈਠੇ ਪਤਾ ਨਹੀਂ ਨੀਂਦ ਆ ਗਈ। ਪੇਸ਼ੈਂਟ ਨਿਮਰਤਾ ਦੇ ਰਿਲੇਟਿਵ ਆਵਾਜ਼ ਲਗਾਉਣ ਦੇ ਨਾਲ ਪਤਾ ਚੱਲਾ ਕਿ ਸਵੇਰ ਹੋ ਗਈ। ਅਰੁਣ ਜਲਦੀ ਨਾਲ ਰਿਸੈਪਸ਼ਨ ਤੇ ਚਲਾ ਗਿਆ। ਨਵੀ ਉੱਠ ਕੇ ਮਰੀਜ਼ਾਂ ਦੇ ਵਾਰਡ ਵੱਲ ਚੱਕਰ ਲਗਾ ਕੇ ਮੇਨ ਗੇਟ ਵੱਲ ਆ ਗਿਆ। ਨਵੀ ਮੇਨ ਗੇਟ ਕੋਲ ਪਹੁੰਚ ਗਿਆ ਤੇ ਉਹ ਉਸ ਦੇ ਪਹੁੰਚਣ ਤੋਂ ਦਸ ਕੁ ਸੈਕਿੰਡ ਪਹਿਲਾਂ ਗੇਟ ਤੋਂ ਬਾਹਰ ਚਲੀ ਗਈ। ਕੋਈ ਦੋ ਕੁ ਵਜੇ ਨਿਮਰਤਾ ਨੂੰ ਡਿਸਚਾਰਜ ਕਰ ਦਿੱਤਾ ਗਿਆ। ਦੋ ਵਜੇ ਤੱਕ ਉਹਨਾਂ ਦੋਵਾਂ ਨੇ ਪੂਰਾ ਹਸਪੀਟਲ ਨੂੰ ਹਰ ਜਗ੍ਹਾ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਹੀਂ ਮਿਲੀ। ਦੋਵੇਂ ਨਿਰਾਸ਼ ਚਿਹਰਿਆਂ ਦੇ ਨਾਲ ਹੀ ਘਰ ਆ ਗਏ। ਦੋ ਦਿਨ ਬਾਅਦ ਫਿਰ ਨਿਮਰਤਾ ਨੂੰ ਲੈ ਕੇ ਅਰੁਣ ਤੇ ਨਵੀ ਉਸੇ ਹਸਪੀਟਲ ਪਹੁੰਚੇ। ਡਾਕਟਰ ਨੇ ਕੁਝ ਟੈਸਟ ਲਿਖ ਦਿੱਤੇ। ਨਵੀ ਉਹਨਾਂ ਟੈਸਟਾਂ ਦੇ ਖਰਚ ਦੀ ਰਕਮ ਜਮ੍ਹਾਂ ਕਰਵਾਉਣ ਗਿਆ। ਉੱਥੇ ਉਸਦੇ ਅੱਗੇ ਦੀਪੀ ਖੜ੍ਹੀ ਸੀ, ਜੋ ਕੈਸ਼ੀਅਰ ਨੂੰ ਕਹਿ ਰਹੀ ਸੀ, ਪਲੀਜ਼ ਤੁਸੀਂ ਇਹ ਢਾਈ ਲੱਖ ਜਮ੍ਹਾਂ ਕਰ ਲਓ, ਬਾਕੀ ਦੇ ਪੰਜ ਲੱਖ ਤੇ ਉੱਪਰਲਾ ਖਰਚਾ ਮੈਂ ਜਲਦੀ ਹੀ ਇੰਤਜ਼ਾਮ ਕਰ ਲਵਾਂਗੀ। ਕੈਸ਼ੀਅਰ ਨੇ ਕਿਹਾ, ਠੀਕ ਹੈ, ਪਰ ਬਾਕੀ ਸਾਢੇ ਪੰਜ ਲੱਖ ਤੁਹਾਨੂੰ ਆਪਰੇਸ਼ਨ ਤੋਂ ਪਹਿਲਾਂ ਹੀ ਜਮ੍ਹਾਂ ਕਰਾਉਣੇ ਪੈਣਗੇ। ਕੈਸ਼ੀਅਰ ਨੇ ਬੋਲਦੇ ਹੋਏ ਦੀਪੀ ਤੋਂ ਨੋਟਾਂ ਦੀ ਥਹੀ ਫੜੀ ਤੇ ਪੰਜ ਸੌ ਦੇ ਹਜ਼ਾਰ-ਹਜ਼ਾਰ ਵਾਲੇ ਨੋਟ ਅਲੱਗ ਕਰਕੇ ਗਿਣਤੀ ਕਰਨ ਲੱਗਾ। ਢਾਈ ਲੱਖ ਪੂਰੇ ਹੋਣ ਤੇ ਦੀਪੀ ਨੇ ਰਸੀਦ ਲਈ ਤੇ ਉੱਥੋਂ ਤੁਰ ਪਈ। ਨਵੀ ਨੇ ਜਲਦੀ-ਜਲਦੀ ਟੈਸਟਾਂ ਦੇ ਪੈਸੇ ਜਮ੍ਹਾਂ ਕਰਵਾਏ ਤੇ ਜਲਦੀ-ਜਲਦੀ ਆਪਣੀ ਨਿਗਾਹ ਮਗਰ ਜੋ ਦੀਪੀ ਦਾ ਪਿੱਛਾ ਕਰ ਰਹੀ ਸੀ, ਤੁਰ ਪਿਆ। ਥੋੜ੍ਹੇ ਅੱਗੇ ਜਾ ਕੇ ਉਹ ਰੁਕ ਗਈ, ਉਹ ਵੀ ਉਸਦੇ ਪਿੱਛੇ ਹੀ ਰੁਕ ਗਿਆ। ਉਸਨੇ ਆਪਣੇ ਪਰਸ ਵਿੱਚੋਂ ਮੋਬਾਈਲ ਕੱਢਿਆ ਤੇ ਫੋਨ ਤੇ ਗੱਲ ਕਰਨ ਲੱਗ ਪਈ, ਰਾਹੁਲ ਪਲੀਜ਼ ਪੰਜ ਲੱਖ ਦਾ ਇੰਤਜ਼ਾਮ ਕਰ ਦੇ, ਮੇਰੀ ਮੰਮੀ ਦਾ ਆਪਰੇਸ਼ਨ ਕਰਾਉਣਾ ਬਹੁਤ ਜ਼ਰੂਰੀ ਹੈ।
ਪਲੀਜ਼ ਰਾਹੁਲ, ਪਲੀਜ਼। ਸ਼ਾਇਦ ਉੱਧਰ ਤੋਂ ਫੋਨ ਕੱਟ ਗਿਆ ਸੀ। ਉਸ ਨੇ ਫੋਨ ਕੰਨ ਨਾਲੋਂ ਲਾਹਿਆ ਤੇ ਸਕਰੀਨ ਵੱਲ ਦੇਖਿਆ। ਫਿਰ ਤੋਂ ਦੀਪੀ ਨੇ ਇੱਕ ਨੰਬਰ ਡਾਇਲ ਕੀਤਾ ਤੇ ਫੋਨ ਕੰਨ ਨੂੰ ਲਾ ਕੇ ਬੋਲਣ ਲੱਗ ਪਈ, "ਅਮਨ ਪਲੀਜ਼, ਮੈਨੂੰ ਮੰਮੀ ਦੀ ਜ਼ਿੰਦਗੀ ਲਈ ਪੰਜ ਲੱਖ ਚਾਹੀਦੇ ਹਨ, ਪਲੀਜ਼, ਪਲੀਜ਼।" ਤੇ ਸ਼ਾਇਦ ਉੱਧਰੋਂ ਫੋਨ ਕੱਟ ਗਿਆ ਸੀ। ਉਸ ਨੇ ਫੋਨ ਕੰਨ ਨਾਲੋਂ ਲਾਹਿਆ, ਸਕਰੀਨ ਵੱਲ ਦੇਖਣ ਲੱਗੀ। ਇਹਦਾ ਉਹ ਪਰੇਸ਼ਾਨ ਹੋਈ ਹਾਲ ਵਿੱਚ ਹੀ ਕੁਰਸੀ ਉੱਪਰ ਧੜੰਮ ਕਰਕੇ ਬੈਠ ਗਈ। ਨਵੀ ਸੋਚਦਾ-ਸੋਚਦਾ ਦੀਪੀ ਕੋਲ ਪਹੁੰਚ ਗਿਆ ਤੇ ਦੀਪੀ ਦੇ ਨਾਲ ਵਾਲੀ ਕੁਰਸੀ ਉੱਪਰ ਬੈਠ ਗਿਆ। ਉਸਨੇ ਇੱਕਦਮ ਉਸਦੇ ਚਿਹਰੇ ਵੱਲ ਦੇਖਿਆ ਤੇ ਬੋਲੀ, "ਤੁਸੀਂ ਇੱਥੇ?" ਨਵੀ ਨੇ ਕਿਹਾ, "ਹਾਂ, ਕਿਉਂ? ਜਿੱਥੇ ਤੁਸੀਂ ਜਾਓ ਮੈਂ ਉੱਥੇ ਨਹੀਂ ਆ ਸਕਦਾ?" "ਨਹੀਂ, ਮੇਰਾ ਉਹ ਮਤਲਬ ਨਹੀਂ।" ਫਿਰ ਮਨ ਵਿੱਚ ਕਹਿਣ ਲੱਗੀ, ਸ਼ਾਇਦ ਉਸ ਦਿਨ ਦੀ ਟੱਕਰ ਤੋਂ ਬਾਅਦ ਮੇਰਾ ਪਿੱਛਾ ਕਰ ਰਿਹਾ ਹੋਣਾ ਹੈ। "ਫਿਰ ਕੀ ਮਤਲਬ?" "ਨਹੀਂ, ਵੈਸੇ ਹੀ ਪੁੱਛ ਲਿਆ। ਅਰੁਣ ਦੀ ਮੰਮੀ ਬਿਮਾਰ ਹੈ, ਇਸ ਲਈ।" ਦੀਪੀ ਬੋਲੀ, "ਅੱਛਾ।" ਫਿਰ ਮਨ ਵਿੱਚ ਹੀ ਸੋਚਣ ਲੱਗ ਪਈ ਕਿ ਹੁਣ ਇਹ ਅਰੁਣ ਕੌਣ ਹੈ? ਚਲੋ ਮੈਂ ਕੀ ਲੈਣਾ, ਪਰ ਤੁਸੀਂ ਇੱਥੇ ਕਿਸ ਲਈ? "ਮੇਰੀ ਮੰਮੀ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੈ ਅਤੇ ਉਹਨਾਂ ਦਾ ਦੋ ਦਿਨ ਬਾਅਦ ਆਪਰੇਸ਼ਨ ਹੈ।" "ਅੱਛਾ, ਮੰਮੀ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੈ। ਤੁਹਾਡੇ ਮੰਮੀ ਨਹੀਂ, ਮੇਰੀ ਮੰਮੀ।" ਦੀਪੀ ਨੇ ਕਿਹਾ। "ਹਾਂ ਹਾਂ, ਮੇਰਾ ਮਤਲਬ ਵੀ ਉਹੀ ਹੈ।" ਉਹ ਕੁਝ ਨਹੀਂ ਬੋਲੀ ਤੇ ਮਨ ਵਿੱਚ ਹੀ ਸੋਚਣ ਲੱਗ ਪਈ ਕਿ ਅਜੀਬ ਕਿਸਮ ਦਾ ਪਰਸਨ ਹੈ। ਉਹ ਕੈਸ਼ੀਅਰ ਕੀ ਰੌਲਾ ਪਾ ਰਿਹਾ ਸੀ? ਦੀਪੀ ਭਾਵੁਕ ਹੋ ਗਈ ਤੇ ਉਸ ਨੂੰ ਵੀ ਚੰਗਾ ਲੱਗ ਰਿਹਾ ਸੀ, ਇਸ ਲਈ ਉਸਨੇ ਕਹਿਣਾ ਸ਼ੁਰੂ ਕਰ ਦਿੱਤਾ। ਦੀਪੀ ਨੇ ਕਿਹਾ, "ਮੰਮੀ ਦਾ ਦੋ ਦਿਨ ਬਾਅਦ ਆਪਰੇਸ਼ਨ ਹੈ। ਆਪਰੇਸ਼ਨ ਹੋਣਾ ਵੀ ਜ਼ਰੂਰੀ ਹੈ, ਨਹੀਂ ਤਾਂ ਮੰਮੀ ਬਚ ਨਹੀਂ ਸਕਦੇ। ਮੈਂ ਆਪਣੀ ਗੱਡੀ ਵੇਚ ਕੇ ਮੁਸ਼ਕਿਲ ਨਾਲ ਢਾਈ ਲੱਖ ਰੁਪਏ ਦਾ ਇੰਤਜ਼ਾਮ ਕਰ ਸਕੀ ਹਾਂ।" ਉਸਨੇ ਉਸਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਲਏ, ਪਰ ਬੋਲਿਆ ਕੁਝ ਨਹੀਂ। ਤੇ ਦੀਪੀ ਨੂੰ ਵੀ ਉਸਦੇ ਹੱਥਾਂ ਵਿੱਚ ਹੱਥ ਦੇ ਕੇ ਚੰਗਾ ਲੱਗਿਆ। ਤੇ ਨਵੀ ਉੱਠ ਕੇ ਖੜ੍ਹਾ ਹੋ ਗਿਆ ਤੇ ਝੁਕ ਕੇ ਉਸਦੇ ਹੱਥਾਂ ਨੂੰ ਆਪਣੀ ਛਾਤੀ ਦੇ ਨਾਲ ਲਾ ਕੇ ਛੱਡ ਦਿੱਤਾ ਤੇ ਆਪ ਚੱਲਦਾ ਹੋਇਆ ਗੇਟ ਤੋਂ ਬਾਹਰ ਗਿਆ। ਉਹ ਉਸ ਨੂੰ ਸਾਧਾਰਨ ਜਿਹੇ ਲਿਬਾਸ ਵਿੱਚ ਜਾਂਦੇ ਨੂੰ ਦੇਖਦੀ ਰਹੀ, ਅੱਖਾਂ ਹੰਝੂਆਂ ਨਾਲ ਭਰ ਲਈਆਂ। ਉਹ ਕੋਈ ਘੰਟੇ ਬਾਅਦ ਵਾਪਸ ਆਇਆ। ਉਸਨੇ ਦੇਖਿਆ ਉਹ ਉੱਥੇ ਹੀ ਬੈਠੀ ਸੀ ਤੇ ਆਪਣੀਆਂ ਅੱਖਾਂ ਤੋਂ ਵਹਿ ਰਹੀਆਂ ਹੰਝੂਆਂ ਦੀਆਂ ਦੋ ਨਦੀਆਂ ਵਿੱਚ ਵਹਿ ਰਹੀ ਸੀ। ਅਤੇ ਉਹ ਚੁੱਪਚਾਪ ਉਸਦੇ ਨਾਲ ਵਾਲੀ ਕੁਰਸੀ ਉੱਪਰ ਬੈਠ ਗਿਆ ਤੇ ਆਪਣੀ ਸੱਜੀ ਬਾਂਹ ਉਸਦੇ ਮੋਢਿਆਂ ਉੱਪਰ ਦੀ ਵੱਲ ਲਈ। ਉਸਨੇ ਵੀ ਆਪਣਾ ਸਿਰ ਉਸਦੇ ਸੱਜੇ ਮੋਢੇ ਉੱਪਰ ਰੱਖ ਲਿਆ ਅਤੇ ਦੀਪੀ ਨੂੰ ਜਾਪਿਆ ਜਿਵੇਂ ਕਿਸੇ ਆਪਣੇ ਨੇ ਉਸ ਨੂੰ ਆਗੋਸ਼ ਵਿੱਚ ਲੈ ਲਿਆ ਹੋਵੇ। ਤਾਂ ਦੋਸਤੋ, ਅੱਜ ਦੀ ਕਹਾਣੀ ਦੇ ਵਿੱਚ ਬਸ ਇੰਨਾ ਹੀ। ਤਾਂ ਮਿਲਦੇ ਹਾਂ ਭਾਗ ਨੰਬਰ ਪੰਜ ਦੇ ਵਿੱਚ, ਜ਼ਿੰਦਗੀ ਤੇ ਪੈਸਾ।